ਕੀ ਨਾਮਾ ਜਿਹੜਾ ਪਿੰਡ ਆ ਕੀ ਜਾਨਾ ਚ ਪ੍ਰੈਸ ਕਾਨਫਰੰਸ ਕਰ ਰਹੇ ਹੋ ਮੇਰਾ ਨਾਮ ਕਰਮਚੰਦ ਆ ਕਾਦਿਆ ਪਿੰਡ ਦਾ ਮੈਂ ਸਰਪੰਚ ਆ ਜੀ ਅੱਜ ਜਿਹੜੀ ਕਾਨਫਰੰਸ ਰੱਖੀ ਕੀ ਮਸਲਾ ਜੀ ਇਹ ਸਾਡੇ ਨਾਲ ਧੱਕਾ ਹੋਇਆ ਕੋਈ ਸੁਣਵਾਈ ਨਹੀਂ ਕਰ ਰਹੀ ਕਿ ਜੀਵਿਦਾਰ ਪਰਿਵਾਰ ਨੇ ਕੁੱਟ ਮਾਰ ਦਿੱਤੀ ਜਿਹਨੇ ਕੁੱਟ ਮਾਰ ਕੀਤੀ ਮੇਰੇ ਨਾਲ ਇਹ ਕਿ ਅਨਦੀ ਕਿਹੜੀ ਤਰੀਕੇ ਨੂੰ ਕੋਈ ਆ 8 ਤਰੀਕ ਨੂੰ ਮੇਰੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਅੱਛਾ ਜੀ ਮੇਰੇ ਕੋਲ ਵੈਨ ਆ ਸਕੂਲ ਵੈਨ ਅੱਛਾ ਜੀ ਉਹਦਾ ਸ਼ੀਸ਼ਾ ਤੋੜਿਆ ਗਿਆ ਅੱਛਾ ਜੀ ਉਹਦੀ ਮੰਮੀ ਆ ਕੇ ਮੇਰੇ ਕੋਲ ਮੰਨ ਕੇ ਗਈ ਆ ਕਿ ਅਸੀਂ ਤੇਰਾ ਸ਼ੀਸ਼ਾ ਪਵਾਵਾਂਗੇ। ਅੱਛਾ ਜੀ। ਤੇ ਅਸੀਂ ਖਰਚਾ ਦਵਾਂਗੇ। ਕਾਰਨ ਕੀ ਆ ਜੀ? ਕਾਰਨ ਕੀ ਹੈ ਲੜਾਈ ਦਾ? ਸ਼ੀਸ਼ਾ ਤੋੜਨ ਦਾ ਕਾਰਨ ਕੀ ਹੈ? ਪਾਰਟੀ ਬਾਜੀ ਜੀ। ਪਾਰਟੀ ਬਾਜੀ ਬਸ। ਅੱਛਾ। ਨਹੀਂ ਕੋਈ ਨਾ ਕੋਈ ਸਿਰਫ ਮਸਲਾ ਸ਼ੁਰੂ ਹੋਇਆ ਹੋਊਗਾ। ਇਦਾਂ ਥੋੜੀ ਕੋਈ ਪੁਰਾਣੇ ਦਾ ਜਾਂ ਸ਼ੁਰੂ ਤੁਹਾਡੇ ਕੋਲ ਕੋਈ ਕੋਈ ਪੁਰਾਣੇ ਦਾ ਜਾਂ ਜਿਹਾ। ਅੱਛਾ। ਹਾਂ ਕੋਈ ਪੁਰਾਣੀ ਗੱਲ ਨਹੀਂ। ਅੱਛਾ ਸ਼ੀਸ਼ਾ ਤੋੜਦਾ ਫਿਰ ਉਹਦੀ ਮਾਂ ਆ ਕੇ ਮੰਨ ਗਈ। ਮੰਨ ਗਈ। ਉਹਨੇ ਖੁਦ ਫੋਨ ਕੀਤਾ ਮੈਨੂੰ। ਹਾਂ ਜੀ। ਵੀ ਚਾਚਾ ਗਲਤੀ ਹੋ ਗਈ ਮੇਰੇ ਤੋਂ ਵੱਜ ਗਈ। ਤੇ ਮੈਂ ਤੇਰਾ ਸ਼ੀਸ਼ਾ ਤੋਪਵਾ ਲਾ ਮੈਂ ਤੇਰੇ ਖਰਚਾ ਦੇ ਦੂੰਗਾ ਸ਼ੀਸ਼ਾ ਤੋੜਨ ਵਾਲਾ ਕੌਣ ਹੈ ਗੁਰਤੇਜ ਸਿੰਘ ਅੱਛਾ ਜੀ ਸ਼ੀਸ਼ਾ ਤੋੜਨ ਵਾਲਾ ਗੁਰਤੇਜ ਸਿੰਘ ਆ ਅੱਛਾ ਜੀ ਉਹਦੀ ਥਾਣੇ ਰਿਪੋਰਟ ਦਿੱਤੀ 13 ਤਰੀਕ ਨੂੰ ਜੀ 5 ਦਿਨ ਦੀ ਵੇਟ ਕੀਤੀ ਅਸੀਂ ਐਸਐਚਓ ਨਾਲ ਮੇਰੀ ਛਿੱਧੀ ਗੱਲ ਹੋਈ ਉਹ ਕਹਿੰਦੇ ਵੀ ਇੰਨੇ ਦੇ ਲੇਟ ਕਿਉਂ ਕਰ ਰਹੇ ਹੋ ਮੈਂ ਕਹਿੰਦਾ ਅਸੀਂ ਪੰਚਾਇਤ ਆ ਹਾਂਜੀ ਅਸੀਂ ਪੰਚਾਇਤ ਹੋਣ ਦੇ ਨਾਤੇ ਉਹਨੂੰ 5 ਦਿਨ ਦਿੱਤੇ ਜੇ ਆਕੇ ਮੌਕਾ ਆਪਣੀ ਫੀਸ ਕਰੇ ਜਾਂ ਆਪਣਾ ਖਰਚਾ ਦੇਵੇ ਉਹਨੇ ਕੋਈ ਸੁਣਵਾਈ ਨਹੀਂ ਦਿੱਤੀ ਉਹ ਉਹਦੇ ਵਿੱਚ ਮੈਂ ਆਪਣੇ ਕੰਮਰੇ ਦੇ ਵਿੱਚ 27 ਤਰੀਕ ਦੇ ਵਿੱਚ ਵੀ ਦੋ ਵਾਰ ਥਾਣੇ ਜਾ ਕੇ ਪੁੱਛ ਪੜਤਾਲ ਕੀਤੀ ਪਰ ਕੀ ਕੀਤਾ ਇਸ ਮਸਲੇ ਦਾ ਅੱਛਾ ਕੋਈ ਨਹੀਂ ਕੀਤਾ ਹਾਂਜੀ ਫਿਰ ਫਿਰ 27 27 ਤਰੀਕ ਨੂੰ ਹਾਂਜੀ ਮੈਂ ਘੁੰਮ ਕੇ ਆ ਰਿਹਾ ਸੀ ਅੱਛਾ ਜੀ ਸਮਝਾਨ ਘੜਦਾ ਉਧਰੋਂ ਗੁਰਦੇਜ ਜੀ ਗੁਰਦੇਜ ਉਹ ਘਰ ਦੇ ਬਾਹਰ ਖੜਾ ਸੀ ਜ਼ਿਮੀਦਾਰ ਦੇ ਘਰ ਦੇ ਬਾਹਰ ਅੱਛਾ ਜੀ ਇੰਦਰਵੀਰ ਇੰਦਰਵੀਰ ਹਾਂ ਇੰਟਰਵਿਊ ਦੇ ਘਰ ਦੇ ਬਾਹਰ ਖੜਾ ਸੀ ਮੈਂ ਕਹਾ ਵੀ ਗੱਗੋ ਵੀ ਤੂੰ ਪਿਆਰ ਉਹਦਾ ਛੋਟ ਮੈਂ ਕਹਿੰਨੇ ਮੈਂ ਗੱਗਾ ਮੈਂ ਕਹਾ ਵੀ ਗੱਗ ਤੂੰ ਯਾਰ ਨਾ ਆਇਆ ਫੋਨ ਕਰਕੇ ਮੈਂ ਕਹਾ ਨਾ ਤੂੰ ਪੈਸਿਆਂ ਵਾ ਮਦਦੇ ਆਇਆ ਨਾ ਤੂੰ ਆਪ ਆ ਆਸਲੀ ਕਹਿੰਦਾ ਤੇਰਾ ਛੋਟ ਪਾਣਾ ਮੈਂ ਕੋਈ ਖਰਚਾ ਦੇਣਾ ਅੱਛਾ ਅੰਦਰ ਉਹਨੇ ਆਪਣੇ ਸਰਦਾਰ ਨੂੰ ਹਾਕ ਮਾਰੀ ਆ ਆਜੋ ਕਹਿੰਦਾ ਭਾਜੀ ਅੱਜ ਇਹਦੀ ਦਾਰੂ ਲਾਈਏ ਹੋਰ ਉਹ ਕਹਿੰਦਾ ਵੀ ਜੋ ਉਹ ਡਾਂਗ ਲੈ ਕੇ ਆ ਗਿਆ ਬਾਹਰ ਉਹ ਇਹਨੂੰ ਢਾ ਰਿਆ ਉਹ ਸਾਢੇ 6 ਫੁੱਟ ਜਵਾਨ ਆ ਹਾਂਜੀ ਠੀਕ ਆ ਜੀ ਉਹ ਬਦੀ 33 ਸਾਲ ਦੀ ਉਮਰ ਆ ਅੱਛਾ ਜੀ ਮੇਰੀ 45 ਸਾਲ ਦੀ ਉਮਰ ਆ ਠੀਕ ਆ ਜੀ ਕਹਿੰਦੇ ਤੁਹਾਨੂੰ ਚੁਮਾਰਨ ਦਾ ਸਰਪੰਚ ਬਣਨ ਦੇਣਾ ਚਾਹੀਦਾ ਸਹੀ ਤੁਹਾਡੀ ਦਾਰੂ ਪੀਤੀ ਹੋਈ ਸੀ ਨਹੀਂ ਰਾਤ ਦੀ ਪੀਤੀ ਹੋਈ ਸੀ ਅੱਛਾ ਜੀ ਹਾਂ ਫੇਰ ਘੋਟਮਾਰ ਕੀਤੀ ਹੈ ਮੇਰੇ ਘਰ ਦੇ ਪਿੰਡ ਦੇ ਮਰੇਗਾ ਵਾਲੀਆਂ ਬੁੜੀਆਂ ਮੈਨੂੰ ਘਰ ਲਿਆਈਆਂ ਤੋ ਤੋਬਾ ਦਾ ਮੱਕਰੇ ਚੱਲ ਗਏ ਉਹਨਾਂ ਨੇ 112 ਨੰਬਰ ਤੇ ਕਾਲ ਕਰਕੇ ਮੈਨੂੰ ਥਾਣੇ ਅਰੈਸਟ ਕਰਾ ਦਿੱਤਾ ਮੇਰਾ ਟੈਸਟ ਕਰਵਾਇਆ ਗਿਆ ਉਹ ਅਲਕੋਹਲ ਦਾ ਉਹ ਚ ਪੋਜ਼ਿਟਿਵ ਆਇਆ ਕਿਉਂਕਿ ਘੱਟੋ ਘੱਟ दारू ਜਿਹੜੀ ਆ ਬੰਦੇ ਸੀ 36 ਘੰਟੇ ਬੰਦੀ ਆ ਤੁਸੀਂ ਕੁਝ ਪੁੱਛੋ ਇਹ ਥਾਣਾ ਕਿਹੜਾ ਲੱਗਦਾ ਸਾਨੂੰ ਲਾਡਵਾਲ ਲੱਗਦਾ ਸਰ ਜਿਵੇਂ ਹੁਣ ਪੰਚਾਇਤੀ ਚੋਣਾਂ ਵੀ ਹੋਣੀਆਂ ਆ ਅੱਗੇ ਸੋ ਲੱਗਦਾ ਵੀ ਕਿਤੇ ਨਾ ਕਿਤੇ ਟਾਰਗੇਟ ਐਸ ਸੀ ਭਾਈਚਾਰੇ ਨੂੰ ਕੀਤਾ ਜਾ ਰਿਹਾ ਏ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਬਿਲਕੁਲ ਬਿਲਕੁਲ ਇਦਾਂ ਹੀ ਕੀ ਟਾਰਗੇਟ ਟਾਰਗੇਟ ਕੀਤਾ ਜਾ ਰਿਹਾ ਵੀ ਐਸਸੀ ਘੱਟ ਤੋਂ ਘੱਟ ਸਰਪੰਚਾ ਅੱਛਾ ਫਿਰ ਕੀ ਮੰਗ ਆ ਤੁਹਾਡੀ ਤੁਹਾਡੀ ਕੀ ਗੱਲਬਾਤ ਹੋਈ ਆ ਤੁਹਾਡੇ ਮੇਰੇ ਘਰੇ ਲਗਾਤਾਰ ਕੋਸ ਤਿੰਨ ਦਿਨ ਫੜਨ ਤੋਂ ਬਾਅਦ ਜਦੋਂ ਮੈਂ ਛੁਡਾ ਕੇ ਲਿਆਂਦਾ 27 ਤਰੀਕ ਨੂੰ ਉਸ ਤੋਂ ਬਾਅਦ ਤਿੰਨ ਦਿਨ ਲਗਾਤਾਰ ਕੋਸ ਨੇ ਬੁਲਾਇਆ ਆ ਜੋ ਫੈਸਲਾ ਕਰਾਈਏ ਆਓ ਫੈਸਲਾ ਕਰਾਈਏ ਮੈਂ ਸਰਪੰਚ ਕਸਾਵਾਦ ਆਪਣਾ ਮੋਹਣ ਬਿਰਦੀ ਜੀ ਜਾਂਦੇ ਰਹੇ ਆ ਥਾਣੇ ਉਹਨਾਂ ਨੇ ਕੋਈ ਟਾਈਮ ਨਹੀਂ ਕੋਈ ਜੱਦਾ ਪਤਾ ਨਹੀਂ ਉਹ ਹਰਾਸਮੈਂਟ ਕੀਤਾ ਸਾਨੂੰ ਔਰ ਜਦੋਂ ਮਰਜੀ ਉਹ ਫੋਨ ਕਰ ਦਿੰਦਾ ਆ ਪੁਲਿਸ ਘਰੇ ਭੇਜ ਦਿੰਦਾ ਆ ਤੁਸੀਂ ਮੰਗ ਕੀ ਕਰਦੇ ਆ ਮੰਗ ਇਹ ਕਰਦੇ ਆ ਵੀ ਜੋ ਸਾਡੇ ਨਾਲ ਧੱਕਾ ਹੋਇਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜੇ ਜਾਤੀ ਜੁਧਰੇ ਸਾਥ ਬੋਲਦੇ ਆ ਉੱਤੇ ਕਾਰਵਾਈ ਹੋਣੀ ਚਾਹੀਦੀ ਕੋਈ ਸਰਪਚੀ ਸੀ ਕਿ ਜੀ ਉਹਨਾਂ ਦਾ ਕੋਈ ਸਿਆਸੀ ਲਿੰਕ ਹੈ ਜਿਹਦੇ ਕਰਕੇ ਪੁਲਿਸ ਸੁਵਾਰ ਨਹੀਂ ਕਰਵਾਏ ਨਾ ਕੋਈ ਕਿਸਾਨ ਨਹੀਂ ਹੁੰਦੇ ਆ ਦੇਖ ਕੋਈ ਆਗੂ ਆ ਮਾਲਵਾਦ ਆਪਾ ਦੇ ਆਗੂ ਆ ਬੱਸ ਹਾਂ ਕੀ ਕੋਈ ਸੀਸੀਟੀਵੀ ਵਗੈਰਾ ਦਾ ਕੋਈ ਵੀਡੀਓ ਹੈਗੀ ਮਾਰਕੋਡ ਬਿਲਕੁਲ ਆ ਰਹੀ ਹੈਗੀ ਉਹਦੇ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਆ ਤੁਹਾਡੇ ਕੋਲ ਹੈਗੀ ਨਹੀਂ ਮੇਰੇ ਕੋਲ ਨਹੀਂ ਹੈ ਪੁਲਿਸ ਕੋ ਆ ਗਈ ਨਹੀਂ ਪੁਲਿਸ ਕੋ ਪੁਲਿਸ ਹੋਤੋ ਲੂਗੀ ਨਾ ਉਹ ਘਰ ਦੀ ਪੜਾਊਗੀ ਉਹ ਕੌਣ ਆ ਜਿਹੜਾ ਤੁਸੀਂ ਭਾਰਤੀ ਕਿਸਾਨ ਯੂਨੀਅਨ ਜਿਹੜਾ ਉਹ ਇੰਦਰਵੀਰ ਸਿੰਘ ਬਸ ਠੀਕ ਹੈ ਮੇਰੀ ਮੋਟਰਸਾਈਕਲ ਖੋ ਕੇ ਮੈਂ ਲੰਨਾ ਅੰਦਰ ਲਾਤਾ ਮੋਟਰਸਾਈਕਲ ਦੇ ਵਿੱਚ ਆਰਸੀ ਆ ਸ਼ੋਰ ਸ਼ਾਹ ਪੁਲਿਸ ਨਾਲ ਚਾਬੀ ਵਿੱਚ ਰੱਖਦੀ ਆ ਉਹ ਵੀ ਹੋਰ ਹੀ ਆ ਮੋਟਰਸਾਈਕਲ ਉਹਨਾਂ ਕੋਲ ਹੀ ਆ ਮੋਟਰਸਾਈਕਲ ਉਹਨਾਂ ਕੋਲ ਹਾਂ ਇਹ ਕਟਮਰ ਮੌਜੂਦਾ ਸਰਪੰਚ ਦੀ ਹੋਈ ਹੈ ਜੁਦਾ ਸਰਪੰਚ ਦੀ ਨਹੀਂ ਮੋਟਰਸਾਈਕਲ ਪੁਲਿਸ ਨੇ ਨਹੀਂ ਵਾਪਸ ਦਵਾਇਆ ਹਾਂ ਉਸ ਉਹਨਾਂ ਦੀ ਗੱਲ ਕਰਨੀ ਸਾਡੀ ਟੱਕਰ ਨਹੀਂ ਦੀ ਕੀ ਲੱਗਦਾ ਸਰਪੰਚ ਦੀ ਸੁਣੀ ਨਹੀਂ ਜਾ ਰਹੀ ਨਹੀਂ ਸੁਣੀ ਜਾ ਰਹੀ ਕੀ ਕਾਰਨ ਕੀ ਲੱਗਦੇ ਹਨਾ ਨਾ ਸਿਆਸੀ ਦਬਾਅ ਜੀ ਕੋਈ ਭਾਈ ਮਦਦ ਕੀਤੀ ਗਈ ਹੈ ਕੀ ਨਾਮ ਹੈ ਤੁਹਾਡਾ ਤੇ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਕੀ ਕੁਝ ਲੱਗਦਾ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਵੀਡੀਓ ਸਾਥੀਆਂ ਦਾ ਧੰਨਵਾਦ ਤੇ ਸਾਡੇ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਅੱਜ ਡਾਕਟਰ ਬੀ ਐਲ ਮੇੜਕਰ ਪਾਵਨ ਵਿਖੇ ਪਹੁੰਚੇ ਹਾਂ ਅੱਜ ਦਾ ਜੋ ਮੈਟਰ ਹੈ ਉਹ ਜਿੱਦਾਂ ਕਿ ਸਰਪੰਚ ਸਾਹਿਬ ਨੇ ਦੱਸਿਆ ਇਹ ਕਾਦੀਆਂ ਦੇ ਸਰਪੰਚ ਨੇ ਪਿਛਲੇ 27 ਤਰੀਕ ਨੂੰ 27 ਸਤ ਨੂੰ ਇਹਨਾਂ ਦਾ ਝਗੜਾ ਜਿਹੜਾ ਇੱਕ ਪਿੰਡ ਦੇ ਵਿੱਚ ਹੋਇਆ ਜਿੱਥੇ ਕਿਸਾਨ ਯੂਨੀਅਨ ਦੁਆਬਾ ਮਾਲਵਾ ਪੰਜਾਬ ਦਾ ਜੋ ਪ੍ਰਧਾਨ ਆ ਇੰਦਰਬੀਰ ਸਿੰਘ ਕਾਦੀਆ ਕਾਦੀਆਂ ਜਿਨ੍ਹਾਂ ਨੇ ਇਹਦੇ ਨਾਲ ਗੁੱਟਮਾਰ ਕੀਤੀ ਸਰਪੰਚ ਸਾਹਿਬ ਨਾਲ ਔਰ ਉਸ ਦੌਰਾਨ ਜਾਤੀ ਸੂਚਕ ਸ਼ਬਦ ਵੀ ਬੋਲੇਗੇ ਫਿਰ ਉਲਟਾ ਹੀ ਇਹਨਾਂ ਦੇ ਉੱਤੇ ਹੀ ਪੁਲਿਸ ਨੂੰ ਫੋਨ ਕਰਕੇ ਦਬਾਅ ਪਾ ਕੇ ਇਹਨਾਂ ਨੂੰ ਥਾਣੇ ਲਿਜਾਇਆ ਗਿਆ ਔਰ ਇਹਨਾਂ ਦੇ ਇਹਨਾਂ ਨੂੰ ਹਰਾਸਮੈਂਟ ਕੀਤਾ ਗਿਆ ਔਰ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਅੱਜ ਵੀ ਉਹ ਸਰਪੰਚ ਦੇ ਕਰੇ ਹੈ ਇੰਦਰਮੋਨ ਇੰਦਰਮੋਨ ਕਾਦੀਆਂ ਦੇ ਇੰਦਰ ਸਿੰਘ ਇੰਦਰ ਵੀਰ ਸਿੰਘ ਕਾਦੀਆਂ ਉਹਦੇ ਕਰੇ ਅੱਜ ਵੀ ਮੌਜੂਦ ਹੈ ਸੋ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਸ ਸੰਵਿਧਾਨ ਨੂੰ ਬਾਬਾ ਸਾਹਿਬ ਨੇ ਲਿਖਿਆ ਅੱਜ ਵੀ ਉਹ ਪੂਰੀ ਤਰ੍ਹਾਂ ਦੇਸ਼ ਦੇ ਅੰਦਰ ਲਾਗੂ ਨਹੀਂ ਹੈ ਕਿਉਂ ਅਸੀਂ ਹੁਣ ਵੀ ਸੰਵਿਧਾਨ ਦੀ ਲੜਾਈ ਹੀ ਲੜ ਰਹੇ ਹਾਂ ਕਾਰਨ ਕੀ ਹੈ ਕਿ ਸਾਡੇ ਲੋਕਾਂ ਦਾ ਅੱਜ ਵੀ ਚਾਹੇ ਉਹ ਰੂਰਲ ਏਰੀਆ ਹੋਵੇ ਚਾਹੇ ਕੋਈ ਸ਼ਹਿਰ ਦੇ ਬਾਹਰਲਾ ਸਥਾਨ ਹੋਵੇ ਅੱਜ ਵੀ ਸਾਡੇ ਲੋਕਾਂ ਨਾਲ ਧੱਕਾ ਹੁੰਦਾ ਆ ਔਰ ਸਭ ਤੋਂ ਅਫਸੋਸ ਦੀ ਗੱਲ ਇਹ ਆ ਕਿ ਜੋ ਪ੍ਰਸ਼ਾਸਨ ਹੈ ਪ੍ਰਸ਼ਾਸਨ ਨੂੰ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ ਲੇਕਿਨ ਉਹ ਨਹੀਂ ਦਿੰਦੇ ਕਿ ਜੋ ਸਿਆਸੀ ਲੋਗ ਨੇ ਜਾਂ ਧਨਾੜ ਲੋਗ ਨੇ ਉਹਨਾਂ ਦਾ ਸਾਥ ਹਮੇਸ਼ਾ ਦਿੰਦੇ ਆ ਤਾਂ ਅਸੀਂ ਜੋ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਦੀ ਜੋ ਪ੍ਰੈਸ ਕਾਨਫਰੰਸ ਰੱਖੀ ਇਹਨਾਂ ਦੇ ਇਨਸਾਫ ਦੀ ਵੰਦੇ ਮਸਲੇ ਦੇ ਵਿੱਚ ਸੋ ਮੈਂ ਤੁਹਾਡੇ মিডিਆ ਰਹੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਭਾਈ ਜੋ ਇਹਨਾਂ ਦਾ ਬਣਦਾ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਨਾਲ ਕਟਮਾਰ ਕੀਤੀ ਆ ਜੋ ਜੋ ਕੇ ਇਹਨਾਂ ਚ ਨਾਮ ਜਿਹੜੀ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੇ ਦਿੱਤੇ ਜਾਣਗੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਬਣਦੀਆਂ ਧਰਾਵਾਂ ਲਗਣੀ ਚਾਹੀਦੀਆਂ ਔਰ ਖਾਸ ਤੌਰ ਤੇ ਐਸ்சி ਐਸਟੀ ਐਕਟ ਦਾ ਜਿਹੜਾ ਮਾਮਲਾ ਉਹਨਾਂ ਦੇ ਉੱਤੇ ਦਰਜ ਹੋਣਾ ਚਾਹੀਦਾ ਔਰ ਸੰਵਿਧਾਨ ਬਚਾਓ ਮੋਰਚੇ ਲੋ ਅੱਜ ਇਹ ਪ੍ਰਸ਼ਾਸਨ ਨੂੰ ਅਸੀਂ ਅਲਟੀਮੇਟਮ ਵੀ ਦੇ ਰਿਹਾ ਕਿ ਜੇ ਕਰ 1 ਹਫਤੇ ਦੇ ਅੰਦਰ ਅੰਦਰ ਇਹਨਾਂ ਸਰਪੰਚ ਸਾਹਿਬ ਦੇ ਨਾਲ ਇਨਸਾਫ ਨਹੀਂ ਹੋਇਆ ਜੋ ਇਹਨਾਂ ਦੇ ਨਾਲ ਜਿਨ੍ਹਾਂ ਲੋਕਾਂ ਨੇ ਕੁੱਟਮਾਰ ਕੀਤੀ ਆ ਅਗਰ ਉਹਨਾਂ ਨੂੰ ਬਕਾਇਦਾ ਉਹਨਾਂ ਦੇ ਧਾਰਾ ਧਾਰਾ ਲਾ ਕੇ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਨਹੀਂ ਕੀਤਾ ਗਿਆ ਤਾਂ ਫਿਰ ਅਸੀਂ ਜਿਹੜਾ ਆਪਣਾ ਸੰਘਰਸ਼ ਹੋਰ ਦੇਖਿਆ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕਰਕੇ ਦਿਵਾਂਗੇ ਸਰ ਲੱਗਦਾ ਕੀ ਧਰੇ ਬੰਡੀ ਬਣ ਰਹੀ ਹੈ ਪਿੰਡਾਂ ਦੇ ਵਿੱਚ ਜਿੱਥੇ ਪਿੰਡਾਂ ਨੂੰ ਇੱਕ ਕਾਰਨਾ ਚਾਹੀਦਾ ਉੱਥੇ ਦੇਖੋ ਅਸੀਂ ਤਾਂ ਸ਼ੁਰੂ ਤੋਂ ਦੇਖੋ ਸਰ ਅਸੀਂ ਤਾਂ ਗੁਰੂ ਰਵਦਾਸ ਜੀ ਦੇ ਅਸੀਂ پیرੋਕਾਰ ਆ ਗੁਰੂ ਰਵਦਾਸ ਜੀ ਨੇ ਬੇਗਮਪੁਰੇ ਦੀ ਗੱਲ ਕੀਤੀ ਹੈ ਬੇਗਮਪੁਰੇ ਦੇ ਵਿੱਚ ਸਾਰੇ ਹੀ ਸਮਾਜ ਹੁੰਦੇ ਉਹਨਾਂ ਨੇ ਕਿਸੇ ਇੱਕ ਸਮਾਜ ਦੀ ਗੱਲ ਨਹੀਂ ਕੀਤੀ ਜਿੰਨਾ ਦਿਆਲੂਪਣਾ ਜਿੰਨਾ ਨੇਕ ਦੇ ਲਸੀ ਰੰਦਾਸੀਆ ਕੌਮ ਨੇ ਦਿਖਾਇਆ ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਹੋਰ ਦਿਖਾਉਂਦਾ ਲੇਕਿਨ ਇਹ ਲੋਕ ਜਿਹੜੇ ਜਿਨ੍ਹਾਂ ਦੇ ਧੌਣ ਦੇ ਵਿੱਚ ਅੱਜ ਵੀ ਜਾਤਪਾਤ ਦਾ ਕਿੱਲਾ ਆ ਉਹ ਇਹ ਗੱਲ ਨੂੰ ਕਦੇ ਨਹੀਂ ਸਮਝ ਸਕਦੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਦੂਰ ਮੰਨਦੇ ਆ ਲੇਕਿਨ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ ਜਿੱਥੇ ਮਹਾਰਾਜ ਨੇ ਇਹ ਗੱਲ ਲਿਖੀ ਮਾਨਸ ਕੀ ਜਾਤ ਸਭੇ ਕੋ ਪਛਾਨੋ ਉਹ ਅੱਜ ਵੀ ਇਹਨਾਂ ਲੋਕਾਂ ਦੇ ਅੰਦਰੋਂ ਇਹ ਜਾਤੀ ਮਾਨਸਿਕਤਾ ਨਹੀਂ ਜਾਂਦੇ ਕੰਮੂਡਿਟੀ ਟਾਰਗੇਟ ਕੀਤਾ ਗਿਆ ਕਿਉਂਕਿ ਅਸੀਂ ਸਰਪੰਚੋ ਕਹਿ ਵੀ ਰਹੇ ਆ ਵੀ ਅੱਧੇ ਦੇ ਸਰਪੰਚ ਨਹੀਂ ਬਣੋਣੇ ਚਾਹੀਦੇ ਇਸ ਲਈ ਹਾਂ ਬਿਲਕੁਲ ਜੀ ਬਿਲਕੁਲ ਦੇਖੋ ਆਉਣ ਵਾਲੀਆਂ ਚੋਣਾਂ ਵੀ ਆ ਰਹੀਆਂ ਹਨ ਸਰਪੰਚੀਆਂ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਇਹ ਟਾਰਗੇਟ ਕਰਕੇ ਇਹਨਾਂ ਨੀਚੇ ਦਿਖਾਉਣਾ ਚਾਹੁੰਦੇ ਆ ਕਿ ਇਹਨਾਂ ਨੂੰ ਜਿਹੜੀ ਆ ਨਾ ਤਾਂ ਇਹ ਸਰਪੰਚੀ ਲੜ ਸਕਣ ਤੇ ਨਾ ਹੀ ਇਹ ਕਿਸੇ ਕੰਮ ਦੇ ਵਿੱਚ ਅੱਗੇ ਆ ਸਕਣ ਤੇ ਭਾਈਚਾਰਕ ਜੁਟ ਹੋ ਕੇ ਉੜਵਾਜੀ ਬੁਲੰਦ ਕਰੋ ਦੇਖੋ ਮੈਂ ਤਾਂ ਸਾਰੇ ਹੀ ਸਮਾਜ ਨੂੰ ਬੇਨਤੀ ਕਰੂੰਗਾ ਕਿ ਦੇਖੋ ਜਿੱਥੇ ਤੱਕਾ ਹੁੰਦਾ ਆ ਉੱਥੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਭਾਈਚ ਕਿਉਂਕਿ ਮੈਂ ਜਾਣਨਾ ਚਾਹੁੰਦਾ ਚੰਗੀ ਤਰ੍ਹਾਂ ਕਿ ਅਸੀਂ ਜਿਸ ਲਈ ਸਿੰਘੂ ਬਾਰਡਰ ਧਰਨਾ ਲੱਗਾ ਸੀ ਕਿਸਾਨ ਮਜ਼ਦੂਰ ਜਿਹੜੇ ਹੈ ਸੰਗਠਨਾਂ ਨੇ ਲਾਇਆ ਸੀਗਾ ਤਾਂ ਸਭ ਤੋਂ ਵੱਧ ਰੋਲ ਅਸੀਂ ਉੱਥੇ ਦਾਸਿਆ ਸਮਾਜ ਨੇ ਨਵਾਇਆ ਲੇਕਿਨ ਅੱਜ ਜਦੋਂ ਮਸਲੇ ਹੱਲ ਹੋ ਜਾਂਦੇ ਉਦੋਂ ਮਜ਼ਦੂਰ ਕਿੱਥੇ ਹੁੰਦਾ ਤੇ ਕਿਸਾਨ ਕਿੱਥੇ ਹੁੰਦਾ ਇਸ ਗੱਲ ਨੂੰ ਜਿਹੜਾ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਸਾਨੂੰ ਭਾਈਚਾਰਕ ਸਾਂਝ ਨੂੰ ਪਹਿਲ ਦੇਣੀ ਚਾਹੀਦੀ ਜੇ ਨਾ ਮਿਲੇ ਇਨਸਾਫ਼ ਤਾਂ ਫਿਰ ਕੀ ਕਾਰਵਾਈ ਹੈ ਮੈਂ ਪਹਿਲਾਂ ਦੱਸ ਕਰਦੀ 5 ਦਿਨ ਦਾ ਸੀ ਅਲਟੀਮੇਟਮ ਦੇ ਰਹੇ ਹਾਂ ਪ੍ਰਸ਼ਾਸਨ ਮਾਨਯੋਗ ਐਸਐਚਓ ਸਾਹਿਬ ਵਰਮਾਨ ਜੋਗ ਡਿਪਟੀ ਸਾਹਿਬ ਜੋ ਲੱਡਵੋ ਥਾਣੇ ਨੂੰ ਲੱਗਦੇ ਆ ਕਿਉਂਕਿ ਐਸਐਸਟੀ ਦਾ ਐਕਟ ਹੈਗਾ ਜਿਹੜੀ ਪਾਵਰ ਹੈ ਨੂਡਲ ਅਫਸਰ ਨੂੰ ਦੇ ਡਿਪਟੀ ਸਾਹਿਬ ਉਹ ਕਰ ਸਕਦੇ ਆ ਡਿਪਟੀ ਸਾਹਿਬ ਨੂੰ ਇਹ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਇਹਨਾਂ ਤੇ ਐਸਐਸਟੀ ਐਕਟ ਲਾਗੇ ਨਾ ਧਰਾਂਵਾਂ ਦੇ ਤਹਿਤ ਇਹਨਾਂ ਦੇ ਮੁਕੱਦਮਾ ਦਰਜ ਕੀਤਾ ਜਾਵੇ ਉਹਨਾਂ ਦੇ ਅਰੈਸਟ ਪਾਈ ਜਾਵੇ ਨਹੀਂ ਤਾਂ 5 ਦਿਨਾਂ ਬਾਅਦ ਅਸੀਂ ਆਪ ਦਾ ਸੰਘਰਸ਼ ਤਿੱਖਾ ਕਰਾਂਗੇ